ਕੀ ਕਿਹਾ ਮੈਂ?
ਚੱਲ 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 ਗਿਆ ਕਰਨ ਦੇ ਜੀ।
ਸਾਡਾ ਭੁਲੇਖਾ ਨਾ ਆਪਣੇ ਮੁੜ ਕੇ ਨਿਕਲ ਜਾਣਾ। ਡੱਬਾ ਜ਼ਿਆਦਾ ਡੱਬੇ ਦੀ ਜ਼ਿੰਮੇਵਾਰੀ ਨਹੀਂ ਹੋਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ। ਤੇ ਅਸੀਂ ਪਹੁੰਚੇ ਹਾਂ ਜੀ ਡੇਰਾ ਸਾਹਿਬ ਦੀ ਯਾਤਰਾ ਕਰਨ। ਤੇ ਜਿਸ ਤਰ੍ਹਾਂ ਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ ਕਿ ਅਸੀਂ ਡੇਰਾ ਸਾਹਿਬ ਦੇ ਦਰਸ਼ਨ ਕੀਤੇ ਨੇ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਧੌਲੀਧਾਰ ਤੋਂ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਅੰਤਿਮ ਦਰਸ਼ਨ ਗੁਰਦੁਆਰਾ ਸਾਹਿਬ ਤੇ ਪੌੜ ਸਾਹਿਬ ਤੇ ਨਾਲ ਹੀ ਜਾਵਾਂਗੇ ਜੀ ਗੁੱਗੇ ਪੀਰ। ਤੇ ਗੁਰਦੁਆਰਾ ਅੰਤਿਮ ਦਰਸ਼ਨ, ਗੁਰਦੁਆਰਾ ਪੌੜ ਸਾਹਿਬ ਤੇ ਗੁੱਗੇ ਪੀਰ ਜਾਣ ਲਈ ਤੁਹਾਨੂੰ ਧੌਲੀਧਾਰ ਤੋਂ ਬੱਸ ਮਿਲ ਜੇਗੀ। 20 ਰੁਪਏ ਕਿਰਾਇਆ ਏ ਤੇ ਤੁਸੀਂ ਪੈਦਲ ਵੀ ਜਾ ਸਕਦੇ ਹੋ, ਪਰ 14-15 ਕਿਲੋਮੀਟਰ ਹੈ, ਚੜ੍ਹਾਈ ਬਹੁਤ ਹੈ ਤੇ ਮੈਂ ਤਾਂ ਇਹੋ ਕਹਾਂਗਾ ਵੀ ਤੁਸੀਂ ਜਾਓ ਤੇ ਬੱਸ 'ਤੇ ਚੱਲ ਜਾਓ, ਬੱਸਾਂ ਮਿਲ ਜਾਂਦੀਆਂ ਤੇ ਅਸੀਂ ਵੀ ਬੱਸ ਰਾਹੀਂ ਜਾ ਰਹੇ ਹਾਂ। ਤੇ ਬੱਸ ਨੇ ਤੁਹਾਨੂੰ ਪਹੁੰਚਾਉਣਾ ਹੈ ਜੀ ਸਭ ਤੋਂ ਪਹਿਲਾਂ ਗੁੱਗੇ ਪੀਰ। ਗੁੱਗੇ ਪੀਰ ਦੇ ਦਰਬਾਰ 'ਤੇ ਸਭ ਤੋਂ ਪਹਿਲਾਂ ਬੱਸ ਲੈ ਕੇ ਜਾਏਗੀ, ਕਿਉਂਕਿ ਰਸਤੇ ਵਿੱਚ ਨਹੀਂ ਇਹ ਖੜ੍ਹਦੇ। ਤੇ ਇਹ ਆਪਾਂ ਪਹੁੰਚ ਚੁੱਕੇ ਹਾਂ ਜੀ ਗੁੱਗੇ ਪੀਰ ਦੇ ਦਰਬਾਰ। ਆਹ ਸੰਗਤਾਂ ਸੇਵਾ ਕਰ ਰਹੀਆਂ ਨੇ ਲੰਗਰ ਪ੍ਰਸ਼ਾਦੇ ਦੀ। ਤੇ ਆਹ ਇੱਥੇ ਬਾਜ਼ਾਰ ਹੈ ਛੋਟਾ ਜਿਹਾ, ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਉਹ ਸਾਹਮਣੇ ਗੁੱਗਾ ਪੀਰ ਜੀ ਦਾ ਦਰਬਾਰ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਪਹਿਲਾਂ ਤੁਸੀਂ ਬਾਹਰੋਂ ਦਰਸ਼ਨ ਕਰ ਲਓ, ਫਿਰ ਤੁਹਾਨੂੰ ਅੰਦਰ ਤੋਂ ਦਰਸ਼ਨ ਕਰਵਾਉਂਦੇ ਹਾਂ। ਜਿਹੜੀ ਵੀ ਸੰਗਤ ਡੇਰਾ ਸਾਹਿਬ ਦੀ ਯਾਤਰਾ ਕਰਨ ਆਉਂਦੀ ਹੈ, ਉਹ ਜ਼ਿਆਦਾਤਰ ਇੱਧਰ ਵੀ ਆਉਂਦੀ ਹੈ ਜ਼ਰੂਰ, ਕਿਉਂਕਿ ਗੁਰਦੁਆਰਾ ਪੌੜ ਸਾਹਿਬ ਤੇ ਗੁਰਦੁਆਰਾ ਅੰਤਿਮ ਦਰਸ਼ਨ ਦੇ ਦਰਸ਼ਨ ਕਰਨ ਆਉਂਦੇ ਨੇ ਤੇ ਸੰਗਤਾਂ ਗੁੱਗਾ ਪੀਰ ਜੀ ਦੇ ਵੀ ਦਰਸ਼ਨ ਕਰਕੇ ਜਾਂਦੀਆਂ ਨੇ, ਇਸ ਦਰਬਾਰ 'ਤੇ ਵੀ ਹਾਜ਼ਰੀ ਭਰਦੀਆਂ ਨੇ। ਤੇ ਆਹ ਅੰਦਰੋਂ ਤੁਸੀਂ ਕਰ ਸਕਦੇ ਹੋ ਦਰਸ਼ਨ ਬਾਬਾ ਜੀ ਦੇ।
ਸੱਚੇ ਪਾਤਸ਼ਾਹ, ਸਾਰੀ ਸੰਗਤ ਹੈ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਬਖਸ਼ਣਾ ਸੱਚੇ ਪਾਤਸ਼ਾਹ ਸਭ ਦੀ।
ਤੇ ਇੱਧਰ ਆ ਜੀ ਗੁੱਗਾ ਪੀਰ ਜੀ ਦਰਬਾਰ ਦਾ ਲੰਗਰ ਹਾਲ। ਸੰਗਤਾਂ ਪ੍ਰਸ਼ਾਦੇ ਬਣਾ ਰਹੀਆਂ ਨੇ ਤੇ ਇੱਥੇ ਸੰਗਤ ਜੀ ਜ਼ਿਆਦਾਤਰ ਮੱਕੀ ਦੀ ਰੋਟੀ ਬਣਦੀ ਏ, ਮੱਕੀ ਦਾ ਪ੍ਰਸ਼ਾਦਾ ਹੀ ਖਾਣ ਨੂੰ ਮਿਲਦਾ ਏ। ਤੇ ਇੱਧਰ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਨੇ। ਗੁੱਗਾ ਪੀਰ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਜੀ ਪੈਦਲ ਦਰਸ਼ਨ ਕਰਨ ਗੁਰੂਦੁਆਰਾ ਅੰਤਿਮ ਦਰਸ਼ਨ ਜੀ ਦੇ। ਸੰਗਤਾਂ ਵੀ ਜਾ ਰਹੀਆਂ ਨੇ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰੂਦੁਆਰਾ ਅੰਤਿਮ ਦਰਸ਼ਨ ਦੇ ਨੇੜੇ। ਇਹ ਬੋਰਡ ਲੱਗਾ ਹੋਇਆ ਏ ਤੇ ਇੱਧਰ ਦੀ ਰਸਤਾ ਏ ਗੁਰੂਦੁਆਰਾ ਅੰਤਿਮ ਦਰਸ਼ਨ ਜਾਣ ਦਾ। ਪੈਦਲ ਹੀ ਆਪਾਂ ਚੱਲੇ ਹਾਂ ਗੁੱਗੇ ਪੀਰ ਜੀ ਤੋਂ, ਕਿਉਂਕਿ ਨੇੜੇ ਹੀ, ਜ਼ਿਆਦਾ ਦੂਰ ਨਹੀਂ ਸੀ।
ਇੱਧਰ ਹੀ ਹੈ ਗੁਰਦੁਆਰਾ ਸਾਹਿਬ।
ਸੰਗਤਾਂ ਵੀ ਆ ਰਹੀਆਂ ਨੇ ਤੇ ਆਪਾਂ ਪਹੁੰਚਣ ਹੀ ਵਾਲੇ ਹਾਂ। ਇਹ ਕੱਚਾ ਰਸਤਾ ਜਾਂਦਾ ਏ ਬਾਬਾ ਜੀ ਦੇ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰੂਦੁਆਰਾ ਅੰਤਿਮ ਦਰਸ਼ਨ ਦੇ ਨੇੜੇ। ਉਹ ਤੁਸੀਂ ਦਰਸ਼ਨ ਕਰ ਸਕਦੇ ਹੋ ਦੂਰੋਂ ਇੱਕ ਵਾਰੀ, ਤੇ ਫਿਰ ਆਪਾਂ ਨੇੜੇ ਤੋਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਆ ਰਹੀਆਂ ਨੇ। ਸੰਗਤ ਜੀ, ਇੱਕ ਤੇ ਬੱਸ ਰਾਹੀਂ ਆਉਣ ਦਾ ਰਸਤਾ ਵਾ ਤੇ ਇੱਕ ਸ਼ੋਰਟਕੱਟ ਵੀ ਰਸਤਾ ਹੈ ਵਾ, ਉਹ ਵੀ ਤੁਹਾਨੂੰ ਹੁਣ ਦੱਸਾਂਗੇ ਅੱਗੇ। ਤੇ ਕਰੋ ਦਰਸ਼ਨ ਸੰਗਤ ਜੀ।
ਬਾਬਾ ਜਿੰਦਰ ਕੌਰ ਤੇ ਗੁਰਪ੍ਰੀਤ, ਬਾਬਾ ਜੀ ਨੇ ਬੱਚਿਆਂ ਦੀ ਕਿਰਪਾ ਕਰਨੀ, ਮਿਹਰ ਭਰੇ ਹੱਥ ਰੱਖਣਾ, ਜੋ ਮਨ ਦੀ ਮਨੋਕਾਮਨਾ ਭਾਵਨਾ ਪੂਰੀ ਕਰਨੀ, ਪਰਿਵਾਰ ਤੰਦਰੁਸਤੀਆਂ ਚੜ੍ਹਦੀਆਂ ਕਲਾ ਕਰਨੀ, ਯਾਤਰਾ ਸਫਲ ਕਰਨੀ। ਅੱਛਾ ਗੁਰਮੀਤ ਮਨਕੀਰਤ ਤੇ ਬਾਬਾ ਜੀ ਕਿਰਪਾ ਕਰਨੀ, ਆਰਮੀ ਬਾਬਾ ਤਰੱਕੀ ਬਾਬਾ ਜੀ ਬੱਚੇ ਦਾ ਕਿਰਪਾ ਕਰੋ, ਜੋ ਮਨ ਦੀ ਮਨੋਕਾਮਨਾ ਭਾਵਨਾ ਬਾਬਾ ਜੀ ਦਰਬਾਰ ਤੇ ਪਹੁੰਚ ਮਨੋਕਾਮਨਾ ਪੂਰੀ ਕਰਨੀ, ਚੜ੍ਹਦੀ ਕਲਾ ਕਰਨੀ, ਯਾਤਰਾ ਸਫਲ।
ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੁਸੀਂ ਵੀਡੀਓ ਪੌਜ਼ ਕਰਕੇ ਜਾਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ।
ਬਾਬਾ ਵੀਰ ਵੀ ਤਗੜੇ ਦਾਸ ਦੇ ਘਰ ਸੁੱਖ ਸ਼ਾਂਤੀ। ਬਾਬਾ ਜੀ ਭੈਣ ਜੀ ਕਹਿੰਦੇ ਗੁੜੀਆ ਆਪਣੀ ਨੌਕਰੀ ਲੱਗ ਜਾਏ, ਬਾਬਾ ਜੀ ਕਰ ਦਿਓ ਕਿਰਪਾ, ਬੱਚੇ ਨੌਕਰੀ ਲੱਗ ਜਾਏ, ਤੁਹਾਡੇ ਦਰ ਤੇ ਮੱਥਾ ਟਿਕਾਉਣ ਲੱਗ ਕਰਨਗੇ, ਪਰਿਵਾਰ ਤੰਦਰੁਸਤੀਆਂ, ਕਾਰੋਬਾਰ ਚ ਵਾਧੇ, ਚੜ੍ਹਦੀ ਕਲਾ ਕਰਨੀ। ਬਾਬਾ ਜੀ ਇੱਕ ਬੱਚਾ ਛੋਟਾ ਜਿਹਾ ਬੋਲਦਾ ਨਹੀਂ, ਉਹ ਬੋਲਣ ਲੱਗ ਜਾਵੇ, ਕਿਰਪਾ ਕਰੋ, ਤੁਹਾਡੇ ਦਰ ਤੇ ਦੋ ਤੋਤੇ ਸੁਣਾ ਜਾਣਗੇ ਬਾਬਾ, ਤੋਤੇ ਵਾਂਗੂ ਬੋਲੇ।
ਗੁਰੂਦੁਆਰਾ ਅੰਤਿਮ ਦਰਸ਼ਨ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਜੀ ਗੁਰੂਦੁਆਰਾ ਪੌੜ ਸਾਹਿਬ ਦੇ ਦਰਸ਼ਨ ਕਰਨ। ਗੁਰੂਦੁਆਰਾ ਅੰਤਿਮ ਦਰਸ਼ਨ ਤੋਂ ਥੋੜ੍ਹੀ ਹੀ ਦੂਰੀ 'ਤੇ ਗੁਰੂਦੁਆਰਾ ਪੌੜ ਸਾਹਿਬ ਹੈ। ਇੱਧਰ ਰਸਤਾ ਲਿਖਿਆ ਹੋਇਆ ਉਹਨਾਂ ਨੇ, ਗੁਰੂਦੁਆਰਾ ਪੌੜ ਸਾਹਿਬ ਦੂਰੀ 50 ਮੀਟਰ, ਥੋੜ੍ਹੀ ਹੀ ਦੂਰੀ 'ਤੇ ਹੈ। ਸੰਗਤਾਂ ਜਾ ਰਹੀਆਂ ਨੇ, ਆਪਾਂ ਵੀ ਚੱਲਦੇ ਹਾਂ, ਪੈਦਲ ਜਾਵਾਂਗੇ ਕਿਉਂਕਿ ਕੱਚਾ ਹੀ ਰਸਤਾ ਹੈ। ਤੇ ਇਹ ਸੰਗਤਾਂ ਵੀ ਜਾ ਰਹੀਆਂ ਨੇ ਤੇ ਆਪਾਂ ਵੀ ਜਾ ਰਹੇ ਹਾਂ ਜੀ ਗੁਰੂਦੁਆਰਾ ਪੌੜ ਸਾਹਿਬ।
ਇਹਨਾਂ ਨਾਲ ਕੁਛ ਨਹੀਂ ਆਂਦਾ। ਉਹ ਨਾ ਪਾਣੇ ਨਾ ਇਹਨਾਂ ਲਾਗੇ ਲਾਗੇ ਭੱਜਾ ਫਿਰਨਾ ਨੇ, ਕਿਹੜੇ ਕਿਹੜੇ ਭੱਜਾ ਫਿਰਨਾ ਸਕੂਲੋਂ ਆਏ। ਉਹਨਾਂ ਦਾ ਚੇਚਾ ਗੱਡੀ ਦਾ ਐਡਾ ਸਾਰਾ ਮੰਜਾ ਜਿਹੜਾ ਹੁੰਦਾ।
ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰੂਦੁਆਰਾ ਪੌੜ ਸਾਹਿਬ। ਦਰਸ਼ਨ ਕਰੋ ਸੰਗਤ ਜੀ ਗੁਰਦੁਆਰਾ ਸਾਹਿਬ ਦੇ। ਇਹ ਉਹੀ ਸਥਾਨ ਹੈ ਜਿੱਥੇ ਕਿ ਬਾਬਾ ਵੱਡਭਾਗ ਸਿੰਘ ਜੀ ਦੇ ਜੋ ਕਿ ਉਹਨਾਂ ਦੇ ਘੋੜੇ ਦੇ ਦੁਆਰਾ ਪੌੜ ਮਾਰ ਕੇ ਪਾਣੀ ਦਾ ਚਸ਼ਮਾ ਪੈਦਾ ਕੀਤਾ ਤੇ ਸੰਗਤਾਂ ਉੱਥੋਂ ਜਲ ਛਕ ਰਹੀਆਂ ਨੇ। ਸਾਹਮਣੇ ਦੇਖੋ, ਉੱਥੋਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਸੰਗਤ ਜੀ, ਇਹ ਉਹੀ ਅਸਥਾਨ ਹੈ ਜਿਹੜਾ ਕਿ ਬਾਬਾ ਜੀ ਦੇ ਘੋੜੇ ਦੁਆਰਾ ਪਾਣੀ ਪੈਦਾ ਕੀਤਾ ਗਿਆ ਪੌੜ ਮਾਰ ਕੇ। ਅੱਜ ਵੀ ਇੱਥੇ ਜਲ ਮੌਜੂਦ ਹੈ, ਸੰਗਤਾਂ ਜਲ ਛਕਦੀਆਂ ਨੇ ਤੇ ਬਹੁਤ ਹੀ ਜਲ ਮਿੱਠਾ ਹੈ ਤੇ ਠੰਡਾ ਜਲ ਹੈ ਇੱਥੋਂ ਦਾ। ਤੇ ਇਹ ਹੈ ਜੀ ਇੱਥੋਂ ਦਾ ਗੁਰਦੁਆਰਾ ਸਾਹਿਬ। ਸੰਗਤਾਂ ਮੱਥਾ ਟੇਕ ਰਹੀਆਂ ਨੇ, ਹਾਜ਼ਰੀ ਭਰ ਰਹੀਆਂ ਨੇ ਬਾਬਾ ਜੀ ਦੇ। ਤੇ ਸੰਗਤ ਜੀ, ਇੱਧਰ ਦੀ ਹੀ ਜਾਣ ਦਾ ਰਸਤਾ ਹੈ ਸ਼ੋਰਟਕੱਟ ਦਾ, ਉਹ ਵੀ ਤੁਹਾਨੂੰ ਅੱਗੇ ਦੱਸਾਂਗੇ ਵੀ ਆਪਾਂ ਆਏ ਤੇ ਬੱਸ ਰਾਹੀਂ, ਪਰ ਹੁਣ ਆਪਾਂ ਪੈਦਲ ਜਾਵਾਂਗੇ। ਤੇ ਆਹ ਜਿਸ ਰਸਤੇ ਰਾਹੀਂ ਸੰਗਤ ਆ ਰਹੀ ਹੈ ਜੀ, ਇੱਧਰ ਦੀ ਹੀ ਹੈ ਸ਼ੋਰਟਕੱਟ ਰਸਤਾ, ਤੁਸੀਂ ਪੈਦਲ ਆ ਸਕਦੇ ਹੋ। ਆਪਾਂ ਹੁਣ ਇੱਧਰ ਦੀ ਜਾ ਕੇ ਤੁਹਾਨੂੰ ਸਾਰਾ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਇੱਧਰ ਦੀ ਆ ਸਕਦੇ ਹੋ ਪੈਦਲ, ਕਿਉਂਕਿ ਬੱਸ ਰਾਹੀਂ ਥੋੜ੍ਹਾ ਜਿਹਾ ਜ਼ਿਆਦਾ ਵਾ, ਪਰ ਤੁਸੀਂ ਜੇਕਰ ਤੁਸੀਂ ਆਏ ਹੋ ਇੱਧਰ ਤਾਂ ਸ਼ੋਰਟਕੱਟ ਰਾਹੀਂ ਵੀ ਤੁਸੀਂ ਵਧੀਆ ਆ ਸਕਦੇ ਹੋ। ਪਰ ਇਹ ਆ ਕਿ ਤੁਹਾਨੂੰ ਮਤਲਬ ਕਿ ਜਿਵੇਂ ਹੁਣ ਆਪਾਂ ਉਤਰ ਰਹੇ ਹਾਂ ਤੇ ਆਪਾਂ ਨੂੰ ਇੱਕ ਪਹਾੜੀ ਅੱਗੇ ਜਾ ਕੇ ਚੜ੍ਹਨੀ ਪੈਣੀ ਹੈ ਚੜ੍ਹਾਈ, ਤੇ ਫਿਰ ਆਪਾਂ ਨੂੰ ਮਤਲਬ ਕਿ ਗੁਰਦੁਆਰਾ ਦਮਦਮਾ ਸਾਹਿਬ ਲਾਗੇ ਰਸਤਾ ਨਿਕਲੇਗਾ। ਤੇ ਜਦ ਆਪਾਂ ਸੰਗਤ ਜੀ ਗੁਰੂਦੁਆਰਾ ਅੰਤਿਮ ਦਰਸ਼ਨ ਤੇ ਗੁਰੂਦੁਆਰਾ ਪੌੜ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਪਹਾੜੀ ਤੋਂ ਥੱਲੇ ਨੂੰ ਆਵਾਂਗੇ ਤਾਂ ਰਸਤੇ ਵਿੱਚ ਆ ਵੀ ਇੱਕ ਜਗ੍ਹਾ ਆਉਂਦੀ ਹੈ ਜਿੱਥੇ ਪਹਾੜ ਦੇ ਵਿੱਚ ਇੱਕ ਛੋਟੀ ਜਿਹੀ ਗੁਫਾ ਬਣੀ ਹੋਈ ਹੈ। ਤਾਂ ਸੰਗਤਾਂ ਇਹਦੇ ਵਿੱਚ ਵੀ ਜਾ ਕੇ ਦੇਖ ਆਉਂਦੀਆਂ ਨੇ ਗੁਫਾ ਨੂੰ। ਅਸੀਂ ਤਾਂ ਨਹੀਂ ਗਏ, ਪਰ ਕਾਫੀ ਲੋਕ ਜ਼ਿਆਦਾ ਜਾ ਰਹੇ ਸੀ ਇਹਦੇ ਵਿੱਚ। ਇੱਕ ਰਸਤੇ ਥਾਣੀ ਜਾਂਦੇ ਸੀ ਅਤੇ ਇੱਧਰ ਦੀ ਵਾਪਸ ਨਿਕਲ ਆਉਂਦੇ ਸੀ। ਆਹ ਛੋਟੇ ਛੋਟੇ ਬੱਚੇ ਵੀ ਬਹੁਤ ਜ਼ਿਆਦਾ ਜਾਂਦੇ ਨੇ ਇਹਦੇ ਵਿੱਚ ਦੇਖਣ ਨੂੰ ਹੀ ਕਿ ਕੀ ਹੈ ਅੰਦਰ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਸ਼ੋਰਟਕੱਟ ਰਸਤੇ ਰਾਹੀਂ ਆਪਾਂ ਨੂੰ ਇੱਕ ਪਹਾੜ ਉਤਰਨਾ ਪੈਣਾ ਹੈ ਅਤੇ ਇੱਕ ਪਹਾੜ ਚੜ੍ਹਨਾ ਪੈਣਾ ਹੈ। ਸੋ ਉਸੇ ਤਰ੍ਹਾਂ ਹੁਣ ਆਪਾਂ ਪਹਾੜ ਨੂੰ ਆਪਾਂ ਨੂੰ ਇੱਕ ਚੜ੍ਹਨਾ ਪੈਣਾ ਹੈ, ਹੁਣ ਚੜ੍ਹਾਈ ਆ ਗਈ ਹੈ।
ਇਹ ਪਹਾੜ ਤੁਹਾਨੂੰ ਚੜ੍ਹਨਾ ਪੈਣਾ ਹੈ, ਚੜ੍ਹਾਈ ਕਰਨੀ ਪੈਣੀ ਹੋਵੇ। ਸੰਗਤਾਂ ਆ ਰਹੀਆਂ ਨੇ, ਉਹ ਉਤਰ ਰਹੀਆਂ ਨੇ। ਹੁਣ ਆਪਾਂ ਜਿੱਥੋਂ ਉਤਰ ਕੇ ਆਏ, ਇਹਨਾਂ ਨੇ ਉੱਧਰ ਨੂੰ ਚੜ੍ਹਨਾ ਹੈ ਅਤੇ ਹੁਣ ਆਪਾਂ ਨੂੰ ਇਹ ਪਹਾੜੀ ਚੜ੍ਹਨੀ ਪੈਣੀ ਹੈ ਤਾਂ ਨੂੰ। ਕੋਈ ਜ਼ਿਆਦਾ ਨਹੀਂ ਹੈ ਪਰ ਘੱਟ ਵੀ ਨਹੀਂ ਹੈ। ਅਤੇ ਜਦੋਂ ਵੀ ਤੁਸੀਂ ਇੱਧਰ ਨੂੰ ਆਓ ਤਾਂ ਪਾਣੀ ਜ਼ਰੂਰ ਨਾਲ ਲੈ ਕੇ ਆਓ। ਅਸੀਂ ਤਾਂ ਨਹੀਂ ਲੈ ਕੇ ਆਏ ਸੀ, ਗਲਤੀ ਹੋ ਗਈ, ਪਰ ਤੁਸੀਂ ਜ਼ਰੂਰ ਨਾਲ ਪਾਣੀ ਲੈ ਕੇ ਆਇਓ ਕਿਉਂਕਿ ਪਾਣੀ ਦੀ ਕੋਈ ਪ੍ਰਬੰਧ ਨਹੀਂ ਹੈ ਰਾਹ ਦੇ ਵਿੱਚ। ਪਾਣੀ ਤੁਹਾਨੂੰ ਸਿਰਫ ਉੱਥੇ ਹੀ ਮਿਲਣਾ ਵਾ, ਗੁਰਦੁਆਰਾ ਅੰਤਿਮ ਦਰਸ਼ਨ 'ਤੇ ਜਾਂ ਗੁਰਦੁਆਰਾ ਪੌੜ ਸਾਹਿਬ ਵਿਖੇ। ਅਤੇ ਬਾਕੀ ਇੱਥੇ ਨਾਲ ਨਾਲ ਰੱਸੀ ਬੰਨੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਕਿ ਜਿਹਨੂੰ ਚੜ੍ਹਨ ਦੇ ਵਿੱਚ ਉਤਰਨ ਦੇ ਵਿੱਚ ਕੋਈ ਪ੍ਰੋਬਲਮ ਹੈ, ਉਹ ਰੱਸੀ ਦੀ ਹੈਲਪ ਨਾਲ ਉਤਰ ਸਕਦਾ ਵਾ। ਕੋਈ ਜ਼ਿਆਦਾ ਦਿੱਕਤ ਨਹੀਂ ਹੈ, ਇਹ ਪ੍ਰਬੰਧ ਕੀਤਾ ਹੋਇਆ ਵਾ। ਅਤੇ ਸੰਗਤਾਂ ਉਤਰ ਰਹੀਆਂ ਨੇ ਅਤੇ ਆਪਾਂ ਚੜ੍ਹ ਰਹੇ ਹਾਂ। ਅਤੇ ਚੜ੍ਹਾਈ ਕਰਦੇ ਸਮੇਂ ਤੁਸੀਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਤੁਸੀਂ ਜਲਦੀ ਨਹੀਂ ਕਰਨੀ ਚੜ੍ਹਾਈ ਕਰਦੇ ਸਮੇਂ, ਨਾ ਹੀ ਜਲਦੀ ਉਤਰਨਾ ਹੈ ਅਤੇ ਨਾ ਹੀ ਜਲਦੀ ਮਤਲਬ ਕਿ ਚੜ੍ਹਨਾ ਹੈ, ਕਿਉਂਕਿ ਜੇ ਤੁਸੀਂ ਪੈਰ ਗਲਤ ਰੱਖ ਦਿੱਤਾ ਨਾ ਤਾਂ ਤੁਹਾਡੇ ਮੋਚ ਆ ਜਾਏਗੀ ਜਾਂ ਤੁਹਾਡਾ ਪੈਰ ਮੁੜ ਜਾਏਗਾ, ਤੁਸੀਂ ਡਿੱਗ ਜਾਓਗੇ। ਤਾਂ ਜਲਦਬਾਜ਼ੀ ਕੋਈ ਨਾ ਕਰੋ, ਆਰਾਮ ਨਾਲ ਚੜ੍ਹੋ ਅਤੇ ਪਾਣੀ ਜ਼ਰੂਰ ਨਾਲ ਲੈ ਕੇ ਆਓ, ਕਿਉਂਕਿ ਪਿਆਸ ਲੱਗਦੀ ਜੇ ਚੜ੍ਹਾਈ ਚੜ੍ਹਦਿਆਂ ਅਤੇ ਸਾਹ ਵੀ ਚੜ੍ਹਦਾ ਜੇ।
ਪੂਰਾ ਐਡਵੈਂਚਰ ਜੀ। ਚੜ੍ਹ ਹੀ ਆਏ ਪਹਾੜੀ ਆਪਾਂ ਵੀ।
ਚੜ੍ਹਾਈ ਚੜ੍ਹਨ ਤੋਂ ਬਾਅਦ ਆਪਾਂ ਨੂੰ 500 ਕੁ ਮੀਟਰ ਪੈਦਲ ਚੱਲਣਾ ਪੈਣਾ ਹੈ ਅਤੇ ਬਾਅਦ ਵਿੱਚ ਸੜਕ ਨੇੜੇ ਹੀ ਆ ਜਾਂਦੀ ਹੈ।
ਜਿਹੜਾ ਨਾ ਹੈਗਾ ਸ਼ਾਰਟਕਟ ਆ ਥੋੜਾ, ਨਹੀਂ ਤੇ 14 ਕੇ 15 ਕਿਲੋਮੀਟਰ ਤੁਰਨਾ ਪੈਣਾ ਸੀ।
ਅਤੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਜੰਗਲ ਹੀ ਜੰਗਲ ਹੈ ਜ਼ਿਆਦਾਤਰ, ਥੋੜ੍ਹਾ ਜਿਹਾ ਹੀ ਸਾਫ਼ ਰਸਤਾ ਬਣਿਆ ਹੋਇਆ ਵਾ।
ਬਾਤ ਹੀ ਇੱਧਰ ਫਿਰ ਚੜ੍ਹਾਈ ਤੇ ਚੜ੍ਹਨੀ ਪੈਣੀ ਹੈ।
ਅਤੇ ਤੁਸੀਂ ਪਰੇ ਉਰੇ ਨਹੀਂ ਜਾਣਾ, ਸਿਰਫ ਇਸੇ ਰਸਤੇ ਥਾਣੀ ਆਉਣਾ, ਕਿਉਂਕਿ ਜੇਕਰ ਤੁਸੀਂ ਇੱਥੇ ਗੁੰਮ ਵੀ ਹੋ ਗਏ ਤਾਂ ਤੁਹਾਨੂੰ ਰਸਤੇ ਦਾ ਪਤਾ ਨਹੀਂ ਲੱਗਣਾ। ਬਹੁਤ ਹੀ ਜੰਗਲ ਹੀ ਜੰਗਲ ਹੈ ਨਾਲ ਨਾਲ, ਵੇਖ ਸਕਦੇ ਹੋ ਤੁਸੀਂ। ਅਤੇ ਤੁਸੀਂ ਸਿਰਫ ਰਸਤੇ ਨੂੰ ਫੋਲੋ ਕਰਨਾ ਹੈ ਅਤੇ ਸੰਗਤ ਨੂੰ ਫੋਲੋ ਕਰਨਾ ਹੈ। ਰਸਤੇ ਵਿੱਚ ਪੁੱਛ ਲਵੋ ਕਿਸੇ ਨੂੰ ਜੇ ਤੁਹਾਨੂੰ ਨਹੀਂ ਪਤਾ, ਅਤੇ ਗਲਤ ਰਸਤੇ ਨਾ ਪਵੋ, ਕਿਉਂਕਿ ਜੇਕਰ ਤੁਸੀਂ ਇੱਧਰ ਗੁੰਮ ਹੋ ਗਏ ਤਾਂ ਤੁਹਾਨੂੰ ਰਸਤਾ ਨਹੀਂ ਲੱਭਣਾ। ਗੁਰਦੁਆਰਾ ਅੰਤਿਮ ਦਰਸ਼ਨ ਅਤੇ ਗੁਰਦੁਆਰਾ ਪੌੜ ਸਾਹਿਬ ਅਤੇ ਗੁੱਗੇ ਪੀਰ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਜੀ ਮੇਨ ਸੜਕ ਦੇ ਉੱਪਰ। ਅਤੇ ਜੇਕਰ ਤੁਸੀਂ ਵੀ ਸ਼ੋਰਟਕੱਟ ਰਸਤੇ ਰਾਹੀਂ ਜਾਣਾ ਚਾਹੁੰਦੇ ਹੋ ਇਹਨਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ, ਤਾਂ ਤੁਹਾਨੂੰ ਗੁਰਦੁਆਰਾ ਦਮਦਮਾ ਸਾਹਿਬ ਦੇ ਨੇੜੇ ਆਉਣਾ ਪਵੇਗਾ। ਉੱਥੋਂ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਸ਼ੋਰਟਕੱਟ ਰਸਤਾ ਗੁਰਦੁਆਰਾ ਅੰਤਿਮ ਦਰਸ਼ਨ ਦੇ ਲਈ ਜਾਣਾ ਹੈ, ਤਾਂ ਤੁਹਾਨੂੰ ਉੱਥੋਂ ਜਾਣਕਾਰੀ ਮਿਲ ਸਕਦੀ ਹੈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।